ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਕਰਦਾ ਤੁਸੀਂ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ। ਆ ਜਿਹੜਾ ਆਪਾਂ ਤੁਹਾਨੂੰ ਘੱਗਰ ਦਾ ਜੁਆਇੰਟ ਦਿਖਾ ਰਹੇ ਹਾਂ, ਇਧਰੋਂ ਘੱਗਰ ਆ ਰਿਹਾ ਪਟਿਆਲੇ ਵੱਲੋਂ, ਠੀਕ ਹੈ, ਪਟਿਆਲੇ ਵੱਲੋਂ ਘੱਗਰ ਆ ਰਿਹਾ ਇਧਰੋਂ। ਤੇ ਆ ਜਿਹੜਾ ਘੱਗਰ ਦਾ ਵੀ ਬੰਨ ਪਿਛਲੀ ਵਾਰ ਟੁੱਟ ਗਿਆ ਸੀ, ਆ ਇਹ ਲੋਕੀ ਇਹ ਵਹਿਮ ਕਰਦੇ ਪਏ ਨੇ ਵੀ ਬੰਨ ਕੱਚੇ ਨੇ ਜੇ, ਵੀ ਇਸ ਵਾਰ ਫਿਰ ਜੱਟਾਂ ਦਾ, ਕਿਸਾਨਾਂ ਦਾ ਨੁਕਸਾਨ ਹੋਊਗਾ। ਪਰ ਦੱਸਣਾ ਚਾਹੁੰਦੇ ਆ ਵੀ ਕਿਸੇ ਦਾ ਕੋਈ ਨੁਕਸਾਨ ਨਹੀਂ ਹੋਊਗਾ, ਕਿਉਂਕਿ ਘੱਗਰ ਕੱਲ ਵਧਿਆ ਸੀਗਾ ਥੋੜਾ ਜਿਹਾ, ਹੁਣ ਬਿਲਕੁਲ ਘੱਗਰ ਅੱਧੇ ਤੋਂ ਵੀ ਘੱਟ ਹੈ, ਅੱਧੇ ਚੋਂ ਵੀ ਅੱਧਾ ਹੈ। ਉਹ ਵੀ ਸ਼ਾਂਤ ਮਾਹੌਲ ਨਾਲ ਚੱਲ ਰਿਹਾ, ਕੋਈ ਤੇਜ਼ ਨਹੀਂ ਵੀ ਕਹਿੰਦੇ ਮ- ਉੱਥੇ ਹਿਮਾਚਲ 'ਚ ਬੱਦਲ ਫਟੇ ਨੇ, ਉਹਦੇ ਨਾਲ ਪਾਣੀ ਬਹੁਤ ਵੱਧ ਰਿਹਾ ਤੇ ਕਿਸਾਨਾਂ ਦੀਆਂ ਧੜਕਣਾਂ ਵਧੀਆਂ ਹੋਈਆਂ ਨੇ, ਅੱਧਾ ਉਹਦਾ ਵੀ ਡਰ ਦਾ ਮਾਹੌਲ ਕ੍ਰੀਏਟ ਕੀਤਾ ਜਾ ਰਿਹਾ। ਪਰ ਮੈਂ ਦੱਸਣਾ ਚਾਹੁੰਦਾ ਵੀ ਕਿਸੇ ਨੂੰ ਵੀ ਡਰਨ ਦੀ ਲੋੜ ਨਹੀਂ ਆ। ਦੇਖੋ, ਘੱਗਰ ਦਾ ਪਾਣੀ ਨਾਰਮਲ ਅੱਧੇ ਤੋਂ ਵੀ ਅੱਧਾ, ਕੱਲ ਵਧਿਆ ਸੀ, ਆ ਜਿੱਥੇ ਨਿਸ਼ਾਨ ਦੇਖ ਰਹੇ ਹੋ ਇੱਥੇ ਤੱਕ ਵਧਿਆ ਸੀ, ਹੁਣ ਬਿਲਕੁਲ ਘਟ ਗਿਆ, ਠੀਕ ਹੈ। ਇਧਰੋਂ ਮਾਰਕੰਡੇ ਦਾ ਪਾਣੀ ਸੀ ਜਿਹੜਾ ਮਾਰਕੰਡਾ ਅ, ਸਰਸਵਤੀ ਨਦੀ ਕਹਿੰਦੇ ਭੇਵੇ ਤੋਂ ਆਉਂਦੀ ਹੈ, ਇਹਦਾ ਵੀ ਆਪਾਂ ਤੁਹਾਨੂੰ ਦਿਖਾ ਦਿੰਨੇ ਹਾਂ। ਇਹ ਵੀ ਸੁ- ਹੁਣ ਬਿਲਕੁਲ ਸੁੱਕੀ ਹੈ। ਕੱਲ ਇੰਨਾ ਕੁ ਪਾਣੀ ਚੱਲਿਆ ਸੀ ਇਹਦਾ ਵੀ ਵੀ ਪਾ- ਮੀਂਹ ਦੇ ਨਾਲ ਜਿਹੜਾ ਇੱਕ ਦੋ ਦਿਨ ਮੀਂਹ ਪਿਆ, ਪਰ ਹੁਣ ਤੁਹਾਨੂੰ ਦੱਸ ਦਿੰਦੇ ਹਾਂ ਬਿਲਕੁਲ ਨਾਰਮਲ ਹੈ। ਕਿਸੇ ਵੀ ਭੈਣ ਭਰਾ ਨੂੰ ਡਰਨ ਦੀ ਲੋੜ ਨਹੀਂ। ਜਿੰਨੇ ਇੰਨਾ ਖਰਚਾ ਕੀਤਾ ਹੈ ਜੀਰੀ ਦੇ ਉੱਪਰ, ਲੱਖਾਂ ਰੁਪਏ ਖਰਚਾ ਲੱਗ ਗਿਆ। ਜੇ ਕਿਸੇ ਦਸ ਕਿੱਲੇ ਨੇ, ਨਾਰਮਲ ਜੀ ਗੱਲ ਹੈ, ਉਹਦਾ ਲੱਖ ਤੋਂ ਡੇਢ ਲੱਖ ਰੁਪਏ ਖਰਚਾ ਲੱਗਿਆ। ਪਰ ਆਪਣਾ ਇੱਥੋਂ ਤੱਕ ਇਹ ਜੇ ਆਪਣਾ ਕੋਈ ਸੋਸ਼ਲ ਮੀਡੀਆ, ਆਪਣਾ ਕੋਈ ਪੇਜ ਹੈ ਜਾਂ ਕੋਈ ਚੈਨਲ ਹੈ, ਆਪਣਾ ਇਹ ਫਰਜ਼ ਬਣਦਾ ਵੀ ਆਪਾਂ ਗਲਤ ਗੱਲ ਨਾ ਫੈਲਾਈਏ, ਕਿਸੇ ਨੂੰ ਡ- ਡਰਾਈਏ ਨਾ, ਨਾਰਮਲ ਸਹੀ ਜਾਣਕਾਰੀ ਦਿਓ।